ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਬੁੱਢਾ ਜੀ ਦਾ ਜੀਵਨ। ਬਾਬਾ ਬੁੱਢਾ ਜੀ ਜਾਂ ਭਾਈ ਬੁੱਢਾ ਜੀ ਨੂੰ ਗੁਰੂ ਕਾਲ ਦੇ ਮਹਾਨ ਸਿੱਖਾਂ ਦੇ ਵਿੱਚੋਂ ਇੱਕ ਮੰਨਿਆ ਜਾਂਦਾ ਹੈ। ਬਾਬਾ ਬੁੱਢਾ ਜੀ ਦਾ ਜਨਮ ਰੰਧਾਵਾ ਕਬੀਲੇ ਵਿੱਚ ਹੋਇਆ ਸੀ। ਉਹਨਾਂ ਨੂੰ ਪਹਿਲੇ ਛੇ ਗੁਰੂਆਂ ਤੋਂ ਅਸ਼ੀਰਵਾਦ ਪ੍ਰਾਪਤ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਉਹਨਾਂ ਨੇ ਨੌਂ ਸਾਲ ਤੋਂ ਵੱਧ ਸਮੇਂ ਲਈ ਇੱਕ ਆਦਰਸ਼ ਸਿੱਖ ਜੀਵਨ ਬਤੀਤ ਕੀਤਾ। ਉਹ ਗੁਰੂ ਨਾਨਕ ਦੇਵ ਜੀ ਦੇ ਸਭ ਤੋਂ ਨੇੜਲੇ ਸਾਥੀਆਂ ਵਿੱਚੋਂ ਇੱਕ ਸਨ ਅਤੇ ਸਿੱਖ ਧਰਮ ਵਿੱਚ ਸਭ ਤੋਂ ਵੱਧ ਸਤਿਕਾਰਯੋਗ ਅਤੇ ਪਵਿੱਤਰ ਸੰਤਾਂ ਵਿੱਚੋਂ ਇੱਕ ਹਨ। ਉਹ ਸਿੱਖ ਧਰਮ ਵਿੱਚ ਅਤੇ ਸਿੱਖ ਇਤਿਹਾਸ ਵਿੱਚ ਸਭ ਤੋਂ ਮਹੱਤਵਪੂਰਨ ਅਹੁਦਿਆਂ ਵਿੱਚੋਂ ਇੱਕ ਹਨ। ਸ੍ਰੀ ਹਰਿਮੰਦਰ ਸਾਹਿਬ ਦੇ ਪਹਿਲੇ ਮੁੱਖ ਗ੍ਰੰਥੀ ਵੀ ਬਾਬਾ ਬੁੱਢਾ ਜੀ ਹੀ ਸਨ। ਬਾਬਾ ਬੁੱਢਾ ਜੀ ਮੁੱਢਲੇ ਸਿੱਖ ਧਰਮ ਦੇ ਇੱਕ ਬਹੁਤ ਹੀ ਸਤਿਕਾਰਯੋਗ ਆਦਮ ਵਿਅਕਤੀ ਸਨ, ਜਿਨ੍ਹਾਂ ਦਾ ਜਨਮ ਛੇ ਅਕਤੂਬਰ ਪੰਦਰਾਂ ਸੌ ਛੇ ਨੂੰ ਅੰਮ੍ਰਿਤਸਰ ਤੋਂ ਅਠਾਰਾਂ ਕਿਲੋਮੀਟਰ ਉੱਤਰ ਪੂਰਬ ਵਿੱਚ ਕੱਥੂ ਨੰਗਲ ਵੇ ਪਿੰਡ ਵਿੱਚ ਹੋਇਆ ਸੀ। ਜਿਵੇਂ ਕਿ ਉਹਨਾਂ ਦਾ ਅਸਲ ਨਾਮ ਸੀ ਭਾਈ ਸੁੱਗਾ ਅਤੇ ਮਾਈ ਗੌਰਾਂ ਦਾ ਇਕਲੌਤਾ ਪੁੱਤਰ ਸਨ। ਇੱਕ ਛੋਟੇ ਮੁੰਡੇ ਦੇ ਰੂਪ ਵਿੱਚ ਉਹ ਇੱਕ ਦਿਨ ਪਿੰਡ ਦੇ ਬਾਹਰ ਪਸ਼ੂ ਚਰਾ ਰਹੇ ਸਨ, ਜਦੋਂ ਗੁਰੂ ਨਾਨਕ ਦੇਵ ਜੀ ਇਤਫਾਕ ਨਾਲ ਲੰਘੇ। ਭਾਈ ਮਨੀ ਸਿੰਘ ਸਿੱਖਾਂ ਦੀ ਭਗਤ ਮਾਲਾ ਦੇ ਅਨੁਸਾਰ ਬੁਰਾ ਉਹਨਾਂ ਕੋਲ ਗਿਆ ਅਤੇ ਦੁੱਧ ਦਾ ਕਟੋਰਾ ਭੇਟ ਵਜੋਂ ਲੈ ਕੇ ਉਹਨਾਂ ਨੂੰ ਇਸ ਤਰ੍ਹਾਂ ਪ੍ਰਾਰਥਨਾ ਕੀਤੀ, ਹੇ ਗਰੀਬਾਂ ਦੇ ਪਾਲਣਹਾਰ, ਮੈਂ ਖੁਸ਼ਕਿਸਮਤ ਹਾਂ ਕਿ ਅੱਜ ਤੁਹਾਨੂੰ ਦੇਖ ਸਕਿਆ ਹਾਂ। ਮੈਨੂੰ ਹੁਣ ਜਨਮ ਅਤੇ ਮੌਤ ਦੇ ਚੱਕਰ ਤੋਂ ਮੁਕਤ ਕਰ ਦਿਓ। ਗੁਰੂ ਜੀ ਨੇ ਕਿਹਾ, ਤੁਸੀਂ ਅਜੇ ਬੱਚੇ ਹੋ, ਪਰ ਤੁਸੀਂ ਬਹੁਤ ਸਮਝਦਾਰੀ ਨਾਲ ਗੱਲ ਕਰਦੇ ਹੋ। ਕੁਝ ਸਿਪਾਹੀਆਂ ਨੇ ਸਾਡੇ ਪਿੰਡ ਦੇ ਕੋਲ ਡੇਰਾ ਲਗਾਇਆ, ਬੁੱਢਾ ਨੇ ਜਵਾਬ ਦਿੱਤਾ, ਅਤੇ ਉਹਨਾਂ ਨੇ ਸਾਡੀਆਂ ਸਾਰੀਆਂ ਫਸਲਾਂ ਪੱਕੀਆਂ ਅਤੇ ਕੱਚੀਆਂ ਨੂੰ ਵੱਢ ਦਿੱਤਾ। ਫਿਰ ਮੇਰੇ ਮਨ ਵਿੱਚ ਇਹ ਖਿਆਲ ਆਇਆ ਕਿ ਜਦੋਂ ਕੋਈ ਵੀ ਇਹਨਾਂ ਬੇਰਹਿਮ ਸਿਪਾਹੀਆਂ ਨੂੰ ਨਹੀਂ ਰੋਕ ਸਕਿਆ, ਤਾਂ ਮੌਤ ਨੂੰ ਸਾਡੇ ਉੱਤੇ ਹੱਥ ਰੱਖਣ ਤੋਂ ਕੌਣ ਰੋਕੇਗਾ, ਜਵਾਨ ਜਾਂ ਬੁੱਢਾ? ਇਸ 'ਤੇ ਗੁਰੂ ਨਾਨਕ ਦੇਵ ਜੀ ਨੇ ਇਹ ਸ਼ਬਦ ਉਚਾਰੇ, ਤੁਸੀਂ ਬੱਚੇ ਨਹੀਂ ਹੋ, ਤੁਹਾਡੇ ਕੋਲ ਇੱਕ ਬੁੱਢੇ ਆਦਮੀ ਦੀ ਬੁੱਧੀ ਹੈ। ਉਸ ਦਿਨ ਤੋਂ ਬੁਰਾ ਭਾਈ ਬੁੱਧ, ਪੰਜਾਬੀ ਵਿੱਚ ਬੁੱਧ ਦਾ ਅਰਥ ਹੈ ਇੱਕ ਬੁੱਢਾ ਆਦਮੀ, ਅਤੇ ਬਾਅਦ ਵਿੱਚ ਜਦੋਂ ਸਾਲਾਂ ਵਿੱਚ ਵੱਡਾ ਹੋ ਗਿਆ ਤਾਂ ਉਸ ਉਹਨਾਂ ਨੂੰ ਬਾਬਾ ਬੁੱਢਾ ਕਿਹਾ ਜਾਣ ਲੱਗਾ।
ਇੱਕ ਸ਼ਰਧਾਲੂ ਚੇਲੇ ਬਣ ਗਏ ਅਤੇ ਸਤਾਰਾਂ ਸਾਲ ਦੀ ਉਮਰ ਵਿੱਚ ਬਟਾਲਾ ਤੋਂ ਛੇ ਕਿਲੋਮੀਟਰ ਦੱਖਣ ਵਿੱਚ ਅਚਲ ਵਿਖੇ ਉਹਨਾਂ ਦਾ ਵਿਆਹ ਉਹਨਾਂ ਨੂੰ ਆਪਣੇ ਚੁਣੇ ਹੋਏ ਰਸਤੇ ਤੋਂ ਭਟਕਾਉਣ ਵਿੱਚ ਅਸਫਲ ਰਿਹਾ ਅਤੇ ਉਹਨਾਂ ਨੂੰ ਕੱਠੂ ਨੰਗਲ ਨਾਲੋਂ ਕਰਤਾਰਪੁਰ ਵਿੱਚ ਜ਼ਿਆਦਾ ਸਮਾਂ ਬਿਤਾਇਆ, ਜਿੱਥੇ ਗੁਰੂ ਨਾਨਕ ਦੇਵ ਜੀ ਨੇ ਆਪਣਾ ਨਿਵਾਸ ਸਥਾਨ ਲਿਆ ਸੀ। ਸਿੱਖ ਧਾਰਮਿਕਤਾ ਵਿੱਚ ਉਹਨਾਂ ਨੂੰ ਇੰਨੀ ਮਹਾਨਤਾ ਪ੍ਰਾਪਤ ਹੋਈ ਸੀ ਕਿ ਭਾਈ ਲਹਿਣਾ ਨੂੰ ਗੁਰੂ ਅੰਗਦ ਭਾਵ ਨਾਨਕ ਦੂਜੇ ਦੇ ਰੂਪ ਵਿੱਚ ਸਥਾਪਿਤ ਕਰਨ ਵੇਲੇ ਗੁਰੂ ਨਾਨਕ ਦੇਵ ਜੀ ਨੇ ਭਾਈ ਬੁੱਢਾ ਜੀ ਨੂੰ ਆਪਣੇ ਮੱਥੇ 'ਤੇ ਰਸਮੀ ਤਿਲਕ ਲਗਾਉਣ ਲਈ ਕਿਹਾ। ਭਾਈ ਬੁੱਢਾ ਜੀ ਇੱਕ ਪੱਕੀ ਉਮਰ ਤੱਕ ਜਿਉਂਦੇ ਰਹੇ ਅਤੇ ਉਹਨਾਂ ਨੂੰ ਚਾਰੇ ਗੁਰੂਆਂ ਨੂੰ ਮਸਹ ਕਰਨ ਦਾ ਵਿਲੱਖਣ ਸਨਮਾਨ ਪ੍ਰਾਪਤ ਹੋਇਆ। ਉਹ ਪੂਰੀ ਲਗਨ ਨਾਲ ਗੁਰੂਆਂ ਦੀ ਸੇਵਾ ਕਰਦੇ ਰਹੇ ਅਤੇ ਚੇਲਿਆਂ ਦੇ ਵੱਧਦੇ ਸਮੂਹ ਲਈ ਪਵਿੱਤਰ ਜੀਵਨ ਦੀ ਇੱਕ ਉਦਾਹਰਣ ਬਣੇ ਰਹੇ। ਉਹਨਾਂ ਨੇ ਗੁਰੂ ਅਮਰਦਾਸ ਜੀ ਦੇ ਨਿਰਦੇਸ਼ਾਂ ਹੇਠ ਗੋਇੰਦਵਾਲ ਵਿਖੇ ਬਾਉਲੀ ਦੀ ਖੁਦਾਈ ਅਤੇ ਗੁਰੂ ਰਾਮਦਾਸ ਜੀ ਅਤੇ ਗੁਰੂ ਅਰਜਨ ਦੇਵ ਜੀ ਦੇ ਅਧੀਨ ਅੰਮ੍ਰਿਤਸਰ ਵਿਖੇ ਪਵਿੱਤਰ ਸਰੋਵਰ ਦੀ ਖੁਦਾਈ ਵਰਗੇ ਕੰਮਾਂ ਲਈ ਆਪਣੇ ਆਪ ਨੂੰ ਜੋਸ਼ ਨਾਲ ਸਮਰਪਿਤ ਕਰ ਦਿੱਤਾ। ਜਿਸ ਬੇਰ ਦੇ ਰੁੱਖ ਹੇਠ ਉਹ ਅੰਮ੍ਰਿਤਸਰ ਸਰੋਵਰ ਦੀ ਖੁਦਾਈ ਦੀ ਨਿਗਰਾਨੀ ਕਰਦੇ ਸਨ, ਉਹ ਅੱਜ ਵੀ ਹਰਿਮੰਦਰ ਸਾਹਿਬ ਦੇ ਵਿਹੜੇ ਵਿੱਚ ਖੜ੍ਹਾ ਹੈ। ਬਾਅਦ ਵਿੱਚ ਉਹ ਇੱਕ ਬੀੜ ਜਾਂ ਜੰਗਲ ਵਿੱਚ ਚਲੇ ਗਏ, ਜਿੱਥੇ ਉਹ ਗੁਰੂ ਕਾ ਲੰਗਰ ਤੇ ਪਸ਼ੂਆਂ ਦੀ ਦੇਖਭਾਲ ਕਰਦੇ ਰਹੇ। ਉਸ ਜੰਗਲ ਵਿੱਚ ਜੋ ਬਚਿਆ ਹੈ, ਉਹ ਅਜੇ ਵੀ ਉਹਨਾਂ ਦੇ ਬਾਅਦ ਬੀੜ ਬਾਬਾ ਬੁੱਢਾ ਸਾਹਿਬ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਗੁਰੂ ਗ੍ਰੰਥ ਸਾਹਿਬ ਵਿੱਚ ਹੇਠ ਲਿਖੀਆਂ ਤੁਕਾਂ ਦਰਸਾਉਂਦੀਆਂ ਹਨ, ਜੋ ਚੌਥੇ ਸਿੱਖ ਗੁਰੂ ਰਾਮਦਾਸ ਜੀ ਦੇ ਗੁਰਗੱਦੀ ਪ੍ਰਾਪਤੀ ਦਾ ਹਵਾਲਾ ਦਿੰਦੀਆਂ ਹਨ। ਹਰਿ ਭਇਆ ਸਤਿਗੁਰ ਬੋਲਿਆ, ਹਰਿ ਪੁਰਖ ਸੁਜਾਨ ਜੀਉ। ਰਾਮਦਾਸ ਸੋਢੀ ਤਿਲਕ ਦੀਆ, ਗੁਰ ਸ਼ਬਦ ਸੱਚ ਨੀਸਾਣ ਜੀਉ। ਬਾਬਾ ਬੁੱਢਾ ਜੀ ਨੇ ਆਪਣੀ ਆਖਰੀ ਦਿਨ ਝੰਡਾ ਰਾਮਦਾਸ ਜਾਂ ਸਿਰਫ ਰਾਮਦਾਸ ਕਿਹਾ ਜਾਂਦਾ ਹੈ, ਵਿਖੇ ਧਿਆਨ ਵਿੱਚ ਬਿਤਾਏ, ਇੱਕ ਪਿੰਡ ਜੋ ਉਹਨਾਂ ਦੇ ਪੁੱਤਰ ਭਾਈ ਭਾਨਾ ਦੁਆਰਾ ਸਥਾਪਿਤ ਕੀਤਾ ਗਿਆ ਸੀ, ਜਿੱਥੇ ਪਰਿਵਾਰ ਉਦੋਂ ਤੋਂ ਆਪਣੀ ਜੱਦੀ ਪਿੰਡ ਕੱਥੂ ਨੰਗਲ ਤੋਂ ਚਲਾ ਗਿਆ ਸੀ। ਜਿਵੇਂ ਹੀ ਅੰਤ ਆਇਆ, ਸੋਲਾਂ ਨਵੰਬਰ ਸੋਲਾਂ ਸੌ ਇਕੱਤੀ ਨੂੰ ਗੁਰੂ ਹਰਗੋਬਿੰਦ ਜੀ ਉਹਨਾਂ ਦੇ ਪਲੰਘ 'ਤੇ ਸਨ। ਗੁਰਬਿਲਾਸ ਛੇਵੀਂ ਪਾਤਸ਼ਾਹੀ ਦੇ ਅਨੁਸਾਰ ਗੁਰੂ ਨੇ ਆਪਣਾ ਮੋਢਾ ਅਰਥੀ ਨੂੰ ਦਿੱਤਾ ਅਤੇ ਅੰਤਿਮ ਸੰਸਕਾਰ ਕੀਤਾ। ਗੁਰਬਿਲਾਸ ਦੇ ਹਵਾਲੇ ਨਾਲ ਭਾਈ ਗੁਰਦਾਸ ਨੇ ਮ੍ਰਿਤਕ ਦੀ ਯਾਦ ਵਿੱਚ ਆਦਿ ਗ੍ਰੰਥ ਦਾ ਪਾਠ ਸ਼ੁਰੂ ਕੀਤਾ। ਅੰਤਿਮ ਸੰਸਕਾਰ ਭਾਈ ਗੁਰਦਾਸ ਦੁਆਰਾ ਪਾਠ ਪੂਰਾ ਕਰਨ 'ਤੇ ਅਤੇ ਹਰਗੋਬਿੰਦ ਜੀ ਦੁਆਰਾ ਭਾਈ ਬੁੱਢਾ ਦੇ ਪੁੱਤਰ ਭਾਣਾ ਨੂੰ ਪੱਗ ਭੇਟ ਕਰਨ ਨਾਲ ਸਮਾਪਤ ਹੋਇਆ। ਬਾਬਾ ਬੁੱਢਾ ਦੀ ਯਾਦ ਵਿੱਚ ਰਾਮਦਾਸ ਵਿੱਚ ਦੋ ਗੁਰਦੁਆਰੇ ਹਨ: ਗੁਰਦੁਆਰਾ ਤਪ ਅਸਥਾਨ ਬਾਬਾ ਬੁੱਢਾ ਜੀ, ਜਿੱਥੇ ਪਰਿਵਾਰ ਦੇ ਪਿੰਡ ਦੇ ਦੱਖਣੀ ਕਿਨਾਰੇ 'ਤੇ ਰਹਿੰਦੇ ਸਨ, ਅਤੇ ਗੁਰਦੁਆਰਾ ਸਮਾਧਾ, ਜਿੱਥੇ ਉਹਨਾਂ ਦਾ ਸਸਕਾਰ ਕੀਤਾ ਗਿਆ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।